ਕੇਂਦਰ ਸਰਕਾਰ ਤਿੰਨ ਬਿੱਲਾਂ ਖਿਲਾਫ ਅੱਜ ਤਹਿਸੀਲ ਫਿਲੌਰ 'ਚ ਕਿਸਾਨ ਸੰਘਰਸ਼ ਦੇ ਸਮਰਥਨ ਵਿੱਚ ਆਲ ਇੰਡੀਆ ਕਿਸਾਨ ਪੰਜਾਬ ਸਭਾ, ਆਲ ਇੰਡੀਆ ਖੇਤ ਮਜ਼ਦੂਰ ਯੂਨੀਅਨ ਪੰਜਾਬ ਜਥੇਬੰਦੀਆਂ ਧਰਨਾ ਖਿਲ ਪ੍ਰਦਰਸ਼ਨ ਕਰਕੇ ਮੰਗ ਪੱਤਰ ਐਸਡੀਐਮ ਫਿਲੌਰ ਰਾਹੀਂ ਲੋਕ ਵਿਰੋਧੀ ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਲਈ ਪ੍ਰਧਾਨ ਮੰਤਰੀ ਨੂੰ ਭੇਜਿਆ। ਇਸ ਮੌਕੇ ਡਾਕਟਰ ਵਨੀਤ ਕੁਮਾਰ ਸ਼ਰਮਾ ਨੇ ਭਰੋਸਾ ਦਿੱਤਾ ਕਿ ਉਨ੍ਹਾਂ ਦਾ ਮੰਗ ਪੱਤਰ ਪ੍ਰਧਾਨ ਮੰਤਰੀ ਤੱਕ ਭੇਜ ਦਿੱਤਾ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਸਤਿਕਾਰਯੋਗ ਸਤਿ ਸ਼੍ਰੀ ਅਕਾਲ। ਆਵਾਜ਼ ਆ ਖੇਤੀ ਕਾਨੂੰਨ ਨੇ ਇਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਤੁਸੀਂ ਚਲਾਈ ਹੈ, ਇਹਦੇ ਵਾਸਤੇ ਅੱਜ ਤੁਸੀਂ ਸਾਰੇ ਇਕੱਠੇ ਹੋ ਕੇ ਇਹ ਮੰਗ ਪੱਤਰ ਲੈ ਕੇ ਮੇਰੇ ਕੋਲ ਆਏ ਹੋ। ਮੈਂ ਤਾਂ ਆਪ ਜੀ ਨੂੰ ਸਾਰਿਆਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਇਹ ਆਵਾਜ਼ ਅਸੀਂ ਪ੍ਰਧਾਨ ਮੰਤਰੀ ਸਾਹਿਬ ਤੱਕ ਵੀ ਪਹੁੰਚਾਵਾਂਗੇ, ਜੇ ਅਜੇ ਤੱਕ ਇਹਨਾਂ ਨਹੀਂ ਪਹੁੰਚੀ ਹੈ, ਤੇ ਇਹਦੇ ਥਰੂ ਵੀ ਅਸੀਂ ਪਹੁੰਚਾਉਣ ਦੀ ਪੂਰੇ ਅਸੀਂ ਪ੍ਰਯਤਨ ਕਰਾਂਗੇ। ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਨੇ ਠੰਡ ਵਿੱਚ ਵੀ ਤੁਸੀਂ ਸਾਰੇ ਜਾਣੇ ਇਸ ਮੁਹਿੰਮ ਵਿੱਚ ਜੁਟੇ ਹੋ, ਤੇ ਇਹ ਜਿਹੜਾ ਤੁਸੀਂ ਯਤਨ ਕਰ ਰਹੇ ਹੋ ਆਪਣੇ ਹਿੱਤਾਂ ਲਈ, ਸਾਰਾ ਤੁਹਾਡਾ ਇਹਨਾਂ ਦਾ ਸਾਰੇ ਪ- ਪੰਜਾਬ ਦਾ ਤੁਹਾਨੂੰ ਸਾਥ ਹੈ। ਤੇ ਆਪਣੇ ਜਿਹੜੇ ਇੱਥੇ ਆਗੂ ਨੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਹੀ ਆ, ਹੋਰ ਵੀ ਜਿਹੜੀ ਤੁਹਾਡੀ ਮੁਸ਼ਕਲਾਂ ਨੇ ਉਹ ਵੀ ਸਾਡੇ ਧਿਆਨ 'ਚ ਨੇ।
ਹੋਈ ਹੈ ਜਿਹੜੇ ਦਿੱਲੀ 'ਚ ਬੈਠੇ ਕਿਸਾਨਾਂ ਦੀਆਂ, ਉਹਨਾਂ ਦੀਆਂ ਮੰਗਾਂ ਆ ਤਿੰਨੇ ਕਾਨੂੰਨ, ਕਾਲੇ ਕਾਨੂੰਨ ਜਿਨ੍ਹਾਂ ਨੂੰ ਕਿਹਾ ਜਾਂਦਾ, ਔਰ ਬਿਜਲੀ ਸੋਧ ਇੱਕ ਬਿੱਲ, ਔਰ ਨਾਲ ਹੀ ਇੱਕ ਪਰਾਲੀ ਦਾ ਕਾਨੂੰਨ ਪ੍ਰਦੂਸ਼ਣ ਦਾ ਬਣਾਇਆ। ਕਹਿੰਦੇ ਆ ਇੱਕ ਕਰੋੜ ਰੁਪਈਆ ਜੁਰਮਾਨਾ ਹੋ ਜਾਣਾ ਜਿਹੜਾ ਪ੍ਰਦੂਸ਼ਣ ਫੈਲਾਊਗਾ, ਪੰਜ ਸਾਲ ਦੀ ਕੈਦ ਹੋ ਜਾਣੀ ਹੈ। ਇਹ ਸਾਰੇ ਕਾਨੂੰਨ ਜਿਹੜੇ ਹੈਗੇ ਆ ਵਾਪਸ ਲੈਣੇ ਚਾਹੀਦੇ ਹੈਗੇ ਆ। ਔਰ ਜਿਹੜਾ ਹੈਗਾ ਕਿਸਾਨਾਂ ਦੀਆਂ ਉਹ ਜੋ ਉਹਨਾਂ ਦੀਆਂ ਮੰਗਾਂ, ਉਹੀ ਸਾਡੀਆਂ ਮੰਗਾਂ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਇੱਥੇ ਖੜ੍ਹੇ ਹਾਂ।
ਜਾਂ ਕੇਂਦਰ ਸਰਕਾਰ ਦੇ ਮੰਤਰੀ ਕਹਿੰਦੇ ਵੀ ਜਿੰਨੀ ਅਸੀਂ ਸੋਧ ਕਰਨੀ ਕਰ ਦਿੱਤੀ, ਅਸੀਂ ਬਿੱਲ ਨਹੀਂ ਰੱਦ ਕਰਨੇ।
ਫਿਰ ਨਹੀਂ ਕਰਨੇ ਤਾਂ ਚੱਲੀ ਜਾਣ ਦਿਓ ਕੰਮ। ਕਿਸਾਨ ਆਗੂ ਇਹ ਕਹਿੰਦੇ ਹੈਗੇ ਆ ਵੀ ਇਹ ਬਿੱਲ ਸਾਡੇ ਵਾਸਤੇ ਹੈ ਹੀ ਨਹੀਂ, ਇਹ ਬਿੱਲ ਹੈਗੇ ਅੰਬਾਨੀਆਂ ਲਈ, ਅਡਾਨੀਆਂ ਲਈ ਔਰ ਜਿਹੜੇ ਹੈਗੇ ਕਾਰਪੋਰੇਟ ਘਰਾਣਿਆਂ ਦੇ ਵਾਸਤੇ। ਖੇਤੀ ਦੇ ਉੱਤੇ ਕਬਜ਼ਾ ਕਰਾਉਣਾ ਚਾਹੁੰਦੇ ਹੈਗੇ ਉਹਨਾਂ ਕਾਰਪੋਰੇਟ ਘਰਾਣਿਆਂ ਦਾ। ਉਹ ਕਹਿੰਦੇ ਆ ਜੀ ਇਹ ਵਿਦੇਸ਼ੀ ਨਿਵੇਸ਼ ਕਰਾਉਣਾ ਖੇਤੀ ਦੇ ਵਿੱਚ। ਕਿਸਾਨ ਕਹਿੰਦੇ ਸਾਡੇ ਤਾਂ ਲੋੜ ਹੀ ਨਹੀਂ ਹੈ ਸਾਡੇ ਵਿਦੇਸ਼ੀ ਨਿਵੇਸ਼ ਦੀ, ਅਸੀਂ ਖੇਤੀ ਆਪਣੀ ਬੜੀ ਸੋਹਣੀ ਕਰੀ ਜਾਂਦੇ ਹਾਂ, ਤੁਸੀਂ ਕਾਹਲੇ ਵਿਦੇਸ਼ੀ ਨਿਵੇਸ਼ ਸਾਡੇ ਕਰਾਉਣਾ? ਅਸਲ 'ਚ ਵਿਦੇਸ਼ੀ ਕਾਰਪੋਰੇਟ ਘਰਾਣਿਆਂ ਦੇ, ਦੇਸੀ ਕਾਰਪੋਰੇਟ ਘਰਾਣਿਆਂ ਦੇ ਉਹ ਖੇਤੀ ਦੇ ਉੱਤੇ ਕਬਜ਼ਾ ਕਰਾਉਣਾ ਚਾਹੁੰਦੇ।